ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਇੱਕ ਬਹੁਤ ਪੁਰਾਣੀ ਕਹਾਣੀ ਦੀ ਗਹਿਰਾਈ ਵਿੱਚ ਉਤਰਾਂਗੇ।
ਹਾਂਜੀ।
ਇਹ ਕਹਾਣੀ ਹੈ ਸੂਰਜ ਵੰਸ਼ ਦੇ raja ajay ਦੀ। ਭਗਵਾਨ ਰਾਮਚੰਦਰ ਜੀ ਦੇ dada ਜੀ ਸਨ ਉਹ।
ਅੱਛਾ।
ਸਾਡੇ ਕੋਲ raja ajay ਦਾ ਦਾਨ ਅਤੇ ਕਰਮਾਂ ਦਾ ਫਲ ਦੇ ਕੁਝ ਅੰਸ਼ ਨੇ ਤੇ ਅੱਜ ਆਪਾਂ ਇਸ ਵਿੱਚੋਂ ਦਾਨ, ਕਰਮ ਤੇ ਖਾਸ ਕਰਕੇ ਨਿੰਦਿਆ ਦੇ ਸਬਕ ਸਮਝਣ ਦੀ ਕੋਸ਼ਿਸ਼ ਕਰਾਂਗੇ।
ਬਿਲਕੁਲ, ਬਹੁਤ ਮਹੱਤਵਪੂਰਨ ਵਿਸ਼ਾ ਹੈ।
raja ajay ਵੈਸੇ ਬੜੇ ਨੇਮ ਦੇ ਪੱਕੇ ਸਨ, ਰੋਜ਼ ਪੂਜਾ ਪਾਠ, ਦਾਨ ਪੁੰਨ ਕਰਦੇ ਸੀ, ਪਰ ਇੱਕ ਘਟਨਾ ਹੋਈ ਜਿਸ ਨੇ ਸਭ ਕੁਝ ਜਿਵੇਂ ਉਲਟਾ ਹੀ ਦਿੱਤਾ।
ਹਾਂਜੀ, ਤੇ ਇਹੀ ਕਹਾਣੀ ਦੀ ਮਤਲਬ ਸਿੱਖਿਆ ਹੈ ਕਿ ਇੱਕ ਪਲ ਦਾ ਹੰਕਾਰ ਜਾਂ ਇੱਕ ਗਲਤ ਕਦਮ ਕਿੰਨੇ ਵੱਡੇ ਸਿੱਟੇ ਕੱਢ ਸਕਦਾ ਹੈ, ਭਾਵੇਂ ਕੋਈ ਕਿੰਨਾ ਵੀ ਧਰਮੀ ਕਿਉਂ ਨਾ ਹੋਵੇ।
ਸਹੀ ਗੱਲ ਹੈ।
ਕਰਮਾਂ ਦੀ ਖੇਡ ਬੜੀ ਬਾਰੀਕ ਹੁੰਦੀ ਹੈ।
ਤੇ ਹੋਇਆ ਇੰਜ ਕਿ ਇੱਕ ਦਿਨ ਨਾ ਇੱਕ ਸੰਤ ਰਾਜੇ ਦੇ ਦਰਬਾਰ ਵਿੱਚ ਆਏ, ਪਰ ਉਸ ਵੇਲੇ ਤੱਕ ਰਾਜੇ ਦਾ ਜਿਹੜਾ ਦਾਨ ਦਾ ਸਮਾਂ ਹੁੰਦਾ ਸੀ, ਸੁਆ ਪਹਿਰ ਤੱਕ ਦਾ, ਉਹ ਲੰਘ ਚੁੱਕਿਆ ਸੀ।
ਅੱਛਾ।
ਤੇ ਰਾਜਾ ਉਸ ਵੇਲੇ ਘੋੜਿਆਂ ਦੀ ਸੇਵਾ ਕਰ ਰਹੇ ਸਨ। ਸੰਤ ਨੇ ਆਪਣੇ ਪੁਰਾਣੇ ਬਸਤਰਾਂ ਵੱਲ ਇਸ਼ਾਰਾ ਕਰਕੇ ਨਵੇਂ ਮੰਗੇ।
ਹਾਂਜੀ।
ਪਰ ਰਾਜੇ ਨੇ ਕਿਹਾ ਕਿ ਅੱਜ ਤਾਂ ਸਮਾਂ ਲੰਘ ਗਿਆ, ਕੱਲ੍ਹ ਆਉਣਾ। ਪਰ ਸੰਤ ਦਾ ਜਵਾਬ ਸੀ, ਰਾਜਨ, ਅਸੀਂ ਤੇ ਇੱਕੋ ਵਾਰੀ ਮੰਗਦੇ ਹਾਂ, ਕੱਲ੍ਹ ਕਿਸਨੇ ਵੇਖੀ ਹੈ?
ਹਾਂ, ਇਹ ਗੱਲ ਬੜੀ ਗਹਿਰੀ ਹੈ। ਮਤਲਬ ਇੱਕ ਤਾਂ ਲੋੜ ਉਸੇ ਵੇਲੇ ਦੀ ਤੇ ਦੂਜਾ ਸਮੇਂ ਦਾ ਕੀ ਭਰੋਸਾ।
ਬਿਲਕੁਲ।
ਪਰ ਇੱਥੇ ਰਾਜਨ ਨੂੰ ਪਤਾ ਨਹੀਂ ਕੀ ਹੋਇਆ, ਗੁੱਸਾ ਆ ਗਿਆ।
ਹਾਂ, ਸ਼ਾਇਦ ਥੱਕੇ ਹੋਣ ਜਾਂ ਕੋਈ ਹੋਰ ਕਾਰਨ ਜਾਂ ਹੰਕਾਰ।
ਹੋ ਸਕਦਾ ਹੈ। ਤੇ ਗੁੱਸੇ 'ਚ ਆ ਕੇ ਬਸਤਰ ਦੇਣ ਦੀ ਬਜਾਏ ਉਹਨਾਂ ਨੇ ਘੋੜੇ ਦੀ ਲਿੱਦ ਯਾਨੀ ਵਿਸ਼ਟਾ ਦੀ ਇੱਕ ਮੁੱਠ ਭਰੀ ਤੇ ਸੰਤ ਅੱਗੇ ਕਰ ਦਿੱਤੀ।
ਓਹੋ, ਇਹ ਤਾਂ ਬਹੁਤ ਹੀ ਮਾੜੀ ਗੱਲ ਹੋਈ।
ਬਹੁਤ ਹੀ ਜ਼ਿਆਦਾ। ਪਰ ਉਸ ਤੋਂ ਵੀ ਹੈਰਾਨੀ ਵਾਲੀ ਗੱਲ ਸੀ ਸੰਤ ਦਾ ਰਵੱਈਆ।
ਉਹਨਾਂ ਨੇ ਕੀ ਕੀਤਾ?
ਉਹਨਾਂ ਨੇ ਬਿਨਾਂ ਕੋਈ ਗੁੱਸਾ ਕੀਤੇ ਬੜੀ ਸ਼ਾਂਤੀ ਨਾਲ ਉਹ ਲਿੱਦ ਆਪਣੀ ਝੋਲੀ 'ਚ ਪਾ ਲਈ।
ਸੱਚੀ?
ਹਾਂਜੀ, ਤੇ ਉਲਟਾ ਆਸ਼ੀਰਵਾਦ ਦਿੱਤਾ, ਰਾਜਨ, ਤੇਰਾ ਇਹ ਦਾਨ 10 ਗੁਣਾ ਵਧੇ।
ਕਮਾਲ ਹੈ, ਮਤਲਬ ਗੁੱਸਾ ਨਹੀਂ ਕੀਤਾ, ਸਗੋਂ ਆਸ਼ੀਰਵਾਦ।
ਹਾਂ, ਸ਼ਾਇਦ ਉਹ ਸਮਝ ਗਏ ਸੀ ਕਿ ਕਰਮ ਦਾ ਬੀਜ ਤਾਂ ਬੀਜਿਆ ਗਿਆ, ਹੁਣ ਫਲ ਤਾਂ ਮਿਲਣਾ ਹੀ ਹੈ। ਉਹਨਾਂ ਆਪਣੀ ਸ਼ਾਂਤੀ ਨਹੀਂ ਛੱਡੀ।
ਤੇ ਫਿਰ ਉਹ ਆਸ਼ੀਰਵਾਦ ਦਾ ਕੀ ਹੋਇਆ? ਕੀ ਉਹ ਲਿੱਦ ਸੱਚਮੁੱਚ ਵਧੀ?
ਬਿਲਕੁਲ ਵਧੀ। ਸੰਤ ਨੇ ਉਹ ਲਿੱਦ ਆਪਣੀ ਕੁਟੀਆ ਕੋਲ ਰੱਖ ਦਿੱਤੀ ਤੇ ਉਹ ਵੱਧਦੀ ਗਈ, ਵੱਧਦੀ ਗਈ, ਢੇਰਾਂ ਤੇ ਢੇਰ ਲੱਗ ਗਏ।
ਅੱਛਾ।
ਕੁਝ ਸਮੇਂ ਬਾਅਦ ਰਾਜਾ ਸ਼ਿਕਾਰ ਖੇਡਦਾ ਖੇਡਦਾ ਉਸ ਪਾਸੇ ਆ ਨਿਕਲਿਆ ਤੇ ਉਹਨੇ ਜਦੋਂ ਇਹ ਢੇਰ ਦੇਖੇ, ਉਹ ਹੈਰਾਨ ਰਹਿ ਗਿਆ।
ਹੋਵੇਗਾ ਹੀ, ਉਸਨੇ ਪੁੱਛਿਆ ਹੋਣਾ ਸੰਤ ਨੂੰ।
ਹਾਂ, ਪੁੱਛਿਆ। ਸੰਤ ਨੇ ਬੜੇ ਆਰਾਮ ਨਾਲ ਦੱਸਿਆ, ਰਾਜਨ, ਇਹ ਤੇਰਾ ਹੀ ਦਾਨ ਹੈ ਜਿਹੜਾ ਵਧ ਰਿਹਾ ਹੈ।
ਫਿਰ ਤਾਂ ਰਾਜੇ ਨੂੰ ਸਮਝ ਆ ਗਈ ਹੋਣੀ ਸਾਰੀ ਗੱਲ।
ਬਿਲਕੁਲ। ਤੇ ਜਦੋਂ ਪੁੱਛਿਆ ਕਿ ਇਸ ਤੋਂ ਛੁਟਕਾਰਾ ਕਿਵੇਂ ਮਿਲੇਗਾ, ਤਾਂ ਸੰਤ ਨੇ ਕਿਹਾ, ਇਹ ਉਦੋਂ ਹੀ ਖਤਮ ਹੋਵੇਗਾ ਜਦੋਂ ਤੂੰ ਇਸ ਨੂੰ ਖੁਦ ਖਾਵੇਂਗਾ।
ਕੀ? ਖੁਦ ਖਾਣਾ ਪਵੇਗਾ? ਇਹ ਤਾਂ ਬਹੁਤ ਕਠੋਰ ਸਜ਼ਾ ਹੋਈ।
ਹਾਂਜੀ, ਇਹੀ ਤੇ ਕਰਮ ਦਾ ਸਿਧਾਂਤ ਹੈ। ਜੋ ਬੀਜਿਆ ਉਹ ਵੱਢਣਾ ਪੈਣਾ। ਆਪਣੇ ਹੱਥੀਂ ਕੀਤੇ ਦਾ ਫਲ ਖੁਦ ਭੋਗਣਾ ਪੈਂਦਾ ਹੈ।
ਰਾਜੇ ਨੂੰ ਫਿਰ ਪਛਤਾਵਾ ਹੋਇਆ ਹੋਣਾ ਬਹੁਤ।
ਬਹੁਤ ਜ਼ਿਆਦਾ। ਉਹ ਸੰਤ ਦੇ ਪੈਰਾਂ ਤੇ ਡਿੱਗ ਪਿਆ, ਮਾਫੀ ਮੰਗੀ, ਕੋਈ ਹੋਰ ਹੱਲ ਪੁੱਛਿਆ।
ਤੇ ਸੰਤ ਨੇ ਕੋਈ ਹੋਰ ਰਾਹ ਦੱਸਿਆ?
ਹਾਂ, ਇੱਕ ਬੜਾ ਅਜੀਬ ਜਿਹਾ ਉਪਾਅ ਦੱਸਿਆ। ਉਹਨਾਂ ਕਿਹਾ, ਜਾ ਕੇ ਲੋਕਾਂ ਕੋਲੋਂ ਆਪਣੀ ਨਿੰਦਿਆ ਕਰਵਾ।
ਨਿੰਦਿਆ ਮਤਲਬ ਆਪਣੀ ਬੁਰਾਈ ਕਰਵਾ। ਇਹ ਕਿਉਂ?
ਸੰਤ ਨੇ ਸਮਝਾਇਆ ਕਿ ਸ਼ਾਸਤਰ ਕਹਿੰਦੇ ਨੇ, ਜਿਹੜਾ ਬੰਦਾ ਕਿਸੇ ਦੀ ਨਿੰਦਿਆ ਕਰਦਾ ਹੈ, ਉਹ ਅਸਲ ਵਿੱਚ ਉਸ ਦੀ ਰੂਹਾਨੀ ਗੰਦਗੀ, ਉਸ ਦੀ ਮੈਲ ਯਾਨੀ ਵਿਸ਼ਠਾ ਖਾਂਦਾ ਹੈ।
ਅੱਛਾ, ਇਹ ਤਾਂ ਬਹੁਤ ਗਹਿਰੀ ਗੱਲ ਹੈ। ਮਤਲਬ ਜਦੋਂ ਅਸੀਂ ਕਿਸੇ ਦੀ ਬੁਰਾਈ ਕਰਦੇ ਹਾਂ, ਅਸੀਂ ਅਸਲ 'ਚ ਉਹਨਾਂ ਦੀ ਨੈਗੇਟਿਵਿਟੀ ਆਪਣੇ ਅੰਦਰ ਲੈ ਰਹੇ ਹਾਂ।
ਬਿਲਕੁਲ। ਸਾਡੇ ਬੋਲ ਸਿਰਫ ਦੂਜਿਆਂ ਤੇ ਨਹੀਂ, ਸਾਡੇ ਆਪਣੇ ਤੇ ਵੀ ਅਸਰ ਕਰਦੇ ਹਨ। ਅੰਦਰੂਨੀ ਤੌਰ ਤੇ ਸਾਨੂੰ ਮੈਲਾ ਕਰਦੇ ਹਨ।
ਤਾਂ ਫਿਰ ਰਾਜੇ ਨੇ ਕੀ ਕੀਤਾ? ਨਿੰਦਿਆ ਕਿਵੇਂ ਕਰਵਾਈ?
ਉਸਨੇ ਫਿਰ ਡਰਾਮੇ ਕੀਤੇ। ਇੱਕ ਸੁਰਾਹੀ 'ਚ ਗੰਗਾ ਜਲ ਪਾ ਲਿਆ ਤੇ ਲੋਕਾਂ ਸਾਹਮਣੇ ਇੰਜ ਪੀਤਾ ਜਿਵੇਂ ਸ਼ਰਾਬ ਪੀ ਰਿਹਾ ਹੋਵੇ।
ਅੱਛਾ।
ਲੋਕਾਂ 'ਚ ਗੱਲ ਫੈਲ ਗਈ ਕਿ ਰਾਜਾ ਸ਼ਰਾਬੀ ਹੋ ਗਿਆ ਹੈ। ਫਿਰ ਇੱਕ ਦਿਨ ਭਰੀ ਸਭਾ 'ਚ ਇੱਕ ਲੜਕੀ ਦੀ ਬਾਂਹ ਫੜ ਲਈ, ਜਾਣ ਬੁੱਝ ਕੇ।
ਤਾਂ ਕਿ ਲੋਕ ਹੋਰ ਬਦਨਾਮੀ ਕਰਨ।
ਹਾਂਜੀ, ਤੇ ਜਿਵੇਂ-ਜਿਵੇਂ ਲੋਕ ਉਸ ਦੀ ਨਿੰਦਿਆ ਕਰਦੇ ਗਏ, ਉਵੇਂ-ਉਵੇਂ ਉਹ ਲਿੱਦ ਦੇ ਢੇਰ ਘਟਦੇ ਗਏ।
ਵਾਹ, ਮਤਲਬ ਉਹ ਉਪਾਅ ਕੰਮ ਕਰ ਗਿਆ?
ਕਰ ਗਿਆ, ਪਰ ਪੂਰੀ ਤਰ੍ਹਾਂ ਨਹੀਂ। ਸਾਰੀ ਲਿੱਦ ਖਤਮ ਹੋ ਗਈ, ਪਰ ਉਹ ਜਿਹੜੀ ਇੱਕ ਮੁੱਠ ਰਾਜੇ ਨੇ ਆਪਣੇ ਹੱਥ ਨਾਲ ਦਿੱਤੀ ਸੀ, ਉਹ ਬਾਕੀ ਰਹਿ ਗਈ।
ਉਹ ਕਿਉਂ ਰਹਿ ਗਈ?
ਸੰਤ ਨੇ ਦੱਸਿਆ ਕਿ ਇਹ ਤੇਰਾ ਆਪਣਾ ਸਿੱਧਾ ਕੀਤਾ ਹੋਇਆ ਕਰਮ ਹੈ। ਇਹ ਜਾਂ ਤਾਂ ਕਿਸੇ ਪੂਰਨ ਮਹਾਤਮਾ ਦੀ ਨਿੰਦਿਆ ਕਰਵਾਉਣ ਨਾਲ ਕੱਟੇਗਾ, ਜਾਂ ਫਿਰ
ਜਾਂ ਫਿਰ ਖੁਦ ਖਾਣੀ ਪਵੇਗੀ।
ਬਿਲਕੁਲ।
ਫਿਰ ਰਾਜੇ ਨੇ ਕੀ ਕੀਤਾ? ਕਿਸੇ ਮਹਾਤਮਾ ਦੀ ਨਿੰਦਿਆ ਕਰਵਾਈ?
ਉਸਨੇ ਕੋਸ਼ਿਸ਼ ਕੀਤੀ, ਭੇਸ ਬਦਲ ਕੇ ਆਪਣੇ ਕੁਲਗੁਰੂ ਰਿਸ਼ੀ ਵਸ਼ਿਸ਼ਟ ਕੋਲ ਗਿਆ। ਉੱਥੇ ਜਾ ਕੇ raja ajay ਦੀ ਯਾਨੀ ਆਪਣੀ ਹੀ ਬੁਰਾਈ ਕੀਤੀ।
ਪਰ ਰਿਸ਼ੀ ਵਸ਼ਿਸ਼ਟ ਤਾਂ ਪਹੁੰਚੇ ਹੋਏ ਸਨ।
ਹਾਂਜੀ, ਉਹ ਤਾਂ ਗਿਆਨੀ ਸਨ। ਉਹਨਾਂ ਨੇ ਪਹਿਚਾਣ ਲਿਆ ਤੇ ਹੱਸ ਕੇ ਕਿਹਾ, "ਰਾਜਨ, ਇਹ ਤਾਂ ਤੈਨੂੰ ਹੀ ਖਾਣੀ ਪਏਗੀ।"
ਓਹੋ, ਮਤਲਬ ਕੋਈ ਹੋਰ ਚਾਰਾ ਨਹੀਂ ਬਚਿਆ।
ਕੋਈ ਨਹੀਂ। ਆਖਿਰਕਾਰ ਰਾਜੇ ਨੂੰ ਉਹ ਲਿੱਦ ਸੁਕਾ ਕੇ, ਛਾਣ ਕੇ, ਪੀਹ ਕੇ ਰੋਜ਼ ਥੋੜ੍ਹੀ ਥੋੜ੍ਹੀ ਖਾਣੀ ਪਈ।
ਇਹ ਤਾਂ ਬਹੁਤ ਹੀ ਦੁਖਦਾਈ ਅੰਤ ਹੋਇਆ ਉਸ ਹੰਕਾਰ ਦਾ।
ਹਾਂ, ਕਹਿੰਦੇ ਨੇ ਉਹ ਰੋਂਦਾ ਹੁੰਦਾ ਸੀ ਜਦੋਂ ਖਾਂਦਾ ਸੀ ਕਿ ਹਾਏ, ਮੈਂ ਹੀ ਭਿੱਖਿਆ ਦਿੱਤੀ ਸੀ ਤੇ ਮੈਂ ਹੀ ਖਾ ਰਿਹਾ।
ਗੁਰਬਾਣੀ ਵਿੱਚ ਵੀ ਤਾਂ ਜ਼ਿਕਰ ਆਂਦਾ ਹੈ ਇਸ ਦਾ।
ਬਿਲਕੁਲ। ਅਜੇ ਸੋ ਰੋਵੇ ਭੀਖਿਆ ਖਾਏ, ਐਸੀ ਦਰਗਾਹ ਮਿਲੇ ਸਜ਼ਾਏ। ਸੋ ਵੇਖੋ, ਇਸ ਸਾਰੀ ਕਹਾਣੀ ਦਾ ਸਾਰ ਕੀ ਨਿਕਲਿਆ? ਮੇਰੇ ਖਿਆਲ 'ਚ ਤਿੰਨ ਮੁੱਖ ਗੱਲਾਂ ਨੇ।
ਹਾਂਜੀ, ਦੱਸੋ।
ਪਹਿਲੀ ਕਿ ਨਿੰਦਿਆ ਕਰਨਾ, ਕਿਸੇ ਦੀ ਚੁਗਲੀ ਬੁਰਾਈ ਕਰਨਾ ਅਸਲ ਵਿੱਚ ਆਪਣੀ ਹੀ ਆਤਮਿਕ ਸਫਾਈ ਖਰਾਬ ਕਰਨਾ ਹੈ। ਜਿਵੇਂ ਕਹਾਣੀ 'ਚ ਕਿਹਾ, ਵਿਸ਼ਟਾ ਖਾਣ ਦੇ ਬਰਾਬਰ।
ਬਹੁਤ ਵੱਡਾ ਸਬਕ ਹੈ ਇਹ।
ਦੂਜੀ ਗੱਲ ਕਿ ਅਸਲ ਧਰਮ ਜਾਂ ਪਵਿੱਤਰਤਾ ਸਿਰਫ ਬਾਹਰੀ ਕਰਮਕਾਂਡ, ਪੂਜਾ ਪਾਠ ਜਾਂ ਦਾਨ ਵਿੱਚ ਨਹੀਂ, ਉਹ ਅੰਦਰ ਦੀ ਨਿਮਰਤਾ, ਸੋਚ ਸਮਝ ਕੇ ਕੀਤੇ ਕੰਮ, ਨਿੰਦਿਆ ਤੋਂ ਬਚਣ ਤੇ ਆਪਣੇ ਕਰਮਾਂ ਪ੍ਰਤੀ ਹਰ ਵੇਲੇ ਸੁਚੇਤ ਰਹਿਣ ਵਿੱਚ ਹੈ।
ਹਾਂਜੀ, ਸਿਰਫ ਦਿਖਾਵਾ ਨਹੀਂ।
ਬਿਲਕੁਲ। ਤੇ ਤੀਜੀ ਤੇ ਸ਼ਾਇਦ ਸਭ ਤੋਂ ਅਹਿਮ ਗੱਲ ਕਿ ਕਰਮ ਦਾ ਫਲ ਅਟਲ ਹੈ।
ਦੇਰ ਸਵੇਰ ਉਸ ਦਾ ਹਿਸਾਬ ਸਾਨੂੰ ਖੁਦ ਨੂੰ ਹੀ ਚੁਕਾਉਣਾ ਪੈਂਦਾ ਹੈ, ਕੋਈ ਹੋਰ ਨਹੀਂ।
ਸੱਚਮੁੱਚ ਇਹ ਕਹਾਣੀ ਸਾਨੂੰ ਸਾਰਿਆਂ ਨੂੰ ਆਪਣੇ ਗੁੱਸੇ, ਆਪਣੇ ਹੰਕਾਰ ਤੇ ਖਾਸ ਕਰਕੇ ਆਪਣੇ ਬੋਲਾਂ ਬਾਰੇ ਬਹੁਤ ਗੰਭੀਰਤਾ ਨਾਲ ਸੋਚਣ ਲਈ ਮਜਬੂਰ ਕਰਦੀ ਹੈ।
ਹਾਂਜੀ।
ਤੇ ਇੱਕ ਆਖਰੀ ਖਿਆਲ ਜਿਹੜਾ ਮਨ ਵਿੱਚ ਆਉਂਦਾ ਹੈ, raja ajay ਨੂੰ ਤਾਂ ਦੇਖੋ ਸ਼ਾਬਦਿਕ ਤੌਰ ਤੇ ਆਪਣੇ ਕੀਤੇ ਦਾ ਫਲ, ਉਹ ਲਿੱਦ ਖਾਣੀ ਪਈ। ਅੱਜ ਦੇ ਜ਼ਮਾਨੇ ਵਿੱਚ ਸਾਡੇ ਕਹੇ ਹੋਏ ਕਠੋਰ ਸ਼ਬਦ ਜਾਂ ਹੰਕਾਰ ਵਿੱਚ ਕੀਤੇ ਕੰਮ, ਉਹ ਕਿਹੜੇ ਸੂਖਮ ਨਤੀਜੇ ਜਾਂ ਕਹਿ ਲਓ ਲਿੱਦ ਦੇ ਢੇਰ ਬਣਾ ਰਹੇ ਨੇ, ਜਿਨ੍ਹਾਂ ਬਾਰੇ ਸਾਨੂੰ ਪਤਾ ਵੀ ਨਹੀਂ।
ਹਾਂ, ਜਿਨ੍ਹਾਂ ਨੂੰ ਅਸੀਂ ਅਣਜਾਣੇ ਵਿੱਚ ਇਕੱਠਾ ਕਰ ਰਹੇ ਹਾਂ।
ਤੇ ਜਿਨ੍ਹਾਂ ਦਾ ਸਾਹਮਣਾ ਫਿਰ ਸਾਨੂੰ ਖੁਦ ਹੀ ਕਰਨਾ ਪੈ ਸਕਦਾ ਹੈ ਕਿਸੇ ਨਾ ਕਿਸੇ ਰੂਪ ਵਿੱਚ। ਇਸ ਬਾਰੇ ਸੋਚਣਾ ਬਣਦਾ ਹੈ।
ਬਿਲਕੁਲ, ਸੋਚਣਾ ਵੀ ਤੇ ਅਮਲ ਕਰਨਾ ਵੀ।